ਫਿਰੋਜ਼ਪੁਰ ਪੰਜਾਬ ਦਾ ਉਹ ਜ਼ਿਲ੍ਹਾ ਹੈ ਜਿੱਥੋਂ ਆਏ ਦਿਨ ਲੜਾਈ ਝਗੜੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਜਿਹੜਾ ਪਿੰਡ ਦੁੱਲੇਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸਪੀਡ ਬ੍ਰੇਕਰ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਲੜਾਈ ਝਗੜਾ ਹੋਇਆ, ਗੋਲੀਆਂ ਚੱਲੀਆਂ ਤੇ ਮੀਂਹ ਦੇ ਵਾਂਗੂ ਇੱਟਾਂ ਰੋੜੇ ਬਰਸਾਏ ਗਏ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਹੋਇਆ, ਪਰ ਦੂਜੀ ਪਾਰਟੀ ਦੇ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਘਰ ਤੇ ਅਟੈਕ ਕੀਤਾ ਗਿਆ, ਔਰਤਾਂ ਦੇ ਕੱਪੜੇ ਤੱਕ ਪਾੜੇ ਗਏ ਨੇ।
ਦੇ ਰਹਿਣ ਵਾਲੇ?
ਮੇਰਾ ਨਾਮ ਮਿੱਠੂ ਜੀ, ਸਨ ਆਫ ਬਿੰਦਰ ਜੀ।
ਹਾਂਜੀ।
ਪਿੰਡ ਆਪਣਾ ਦੁੱਲੇ ਵਾਲਾ ਜੀ।
ਤੇ ਕੀ ਗੱਲਬਾਤ ਹੋਈ ਜਿਹੜੀ ਹਮਲਾ ਹੋਇਆ, ਇੱਟਾਂ ਰੋੜੇ ਚੱਲੇ?
ਸਰ, ਕੱਲ ਮੈਂ ਨਾ ਕੰਮ ਤੋਂ ਆ ਰਿਹਾ ਸੀਗਾ ਵਾਪਸੀ ਤੇ, ਤੇ ਇਹਨਾਂ ਦਾ ਮੁੰਡਾ ਆਪਣਾ ਹੈਗਾ ਜੀ ਸਰਜੀਤ ਸਿੰਘ, ਸਨ ਆਫ ਦਰਸ਼ਨ ਸਿੰਘ, ਤੇ ਉਹਨਾਂ ਨਾਲ ਮਾੜੀ ਮੋਟੀ ਪਹਿਲਾਂ ਵੀ ਚਲੋ ਆਪਣਾ ਹੁੰਦਾ ਸੀਗਾ ਉਨੀ ਇੱਕ ਰੈਂਪ ਕਰਕੇ। ਤੇ ਕੱਲ ਮੈਂ ਉਹਨਾਂ ਨੂੰ ਕੱਲ ਵੀ ਕਿ ਉਹਨਾਂ ਨੂੰ ਕਿ ਵਾਰਨਿੰਗ ਦਿੱਤੀ ਵੀ ਮੇਰਾ ਭਰਾ ਆਪਦਾ ਰੈਂਪ ਦਾ ਸੈਟਿੰਗ ਕਰਾਓ ਤੁਸੀਂ। ਤੇ ਕੱਲ ਉਹਨਾਂ ਫਿਰ ਮੇਰੇ ਗਲ ਹੀ ਪੈ ਗਏ ਜੀ ਆਉਂਦੇ ਦੇ ਇਕੱਲੇ ਦੇ। ਉਸ ਤੋਂ ਬਾਅਦ ਮੈਂ ਆਪਣੇ ਘਰੇ ਆ ਗਿਆ ਜੀ। ਚਾਰ ਰਿਸ਼ਤੇਦਾਰ ਲੈ ਕੇ ਗਿਆ ਸੀ ਮੈਂ ਉਹਨਾਂ ਨੂੰ ਮਨਾ ਕਰਨ ਲਈ, ਮੰਨ ਲਓ ਤੁਸੀਂ ਮੇਰੇ ਨਾਲ ਗਲਤ ਕੀਤਾ ਜੋ ਵੀ ਕੰਮ ਕੀਤਾ, ਪਰ ਅਸੀਂ ਚੁੱਪ ਕਰਕੇ ਆਪਦੇ ਘਰੇ ਆ ਕੇ ਬਹਿ ਗਏ ਆ ਜੀ। ਤੇ ਉਸ ਤੋਂ ਬਾਅਦ ਉਹਨਾਂ 150 ਮੁੰਡਾ ਮੰਗਾ ਕੇ ਜੀ ਆ ਤੁਹਾਡੇ ਸਾਹਮਣੇ ਜੋ ਹੋਇਆ ਉਹ ਤੁਹਾਨੂੰ ਵਿਖਾਈ ਦਿੱਤਾ ਗਿਆ ਜੀ।
ਗੋਲੀਆਂ ਵੀ ਚੱਲੀਆਂ ਨੇ?
ਹਾਂਜੀ, ਗੋਲੀਆਂ ਚੱਲੀਆਂ ਜੀ। ਆ ਤਿੰਨ ਉਹਨਾਂ ਵਿੱਚੋਂ ਆ ਹੌਲ ਮਿਲੇ ਆ ਜੀ। ਹਾਂਜੀ, ਗੋਲੀਆਂ ਤਾਂ ਬਹੁਤ ਤਾਬੜਤੋੜ ਚੱਲੀਆਂ ਜੀ, ਬਾਕੀ ਮਿਲੇ ਤਿੰਨ।
ਹਵਾਈ?
ਹਾਂ, ਹਵਾਈ ਫਾਇਰ ਕੁਝ ਸਿੱਧੇ ਵੀ ਉਹਨਾਂ ਕੀਤੇ ਜੀ। ਬਾਕੀ ਚਲੋ ਮਹਾਰਾਜ ਦੀ ਕਿਰਪਾ ਵੀ ਬਚਾਅ ਹੋ ਗਿਆ ਜੀ।
ਹੁਣ ਕੀ ਮੰਗ, ਪੁਲਿਸ ਨੇ ਕੋਈ ਕਾਰਵਾਈ ਕੀਤੀ ਮੌਕੇ ਤੇ?
ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਜੀ। ਬਸ ਆਪਣਾ ਗੁਰਨਾਮ ਸਿੰਘ ਐਸਆਈ ਆਇਆ ਸੀਗਾ, ਉਹ ਬਸ ਉਹਦਾ ਮੌਕਾ ਦੇਖ ਕੇ ਚਲਾ ਗਿਆ ਜੀ।
ਕਿਹੜਾ ਥਾਣਾ ਪੈਂਦਾ?
ਥਾਣਾ ਸਦਰ ਜੀ ਆਪਾਂ ਨੂੰ ਲੱਗਦਾ।
ਕੋਈ ਕਾਰਵਾਈ ਨਹੀਂ ਹੋਈ?
ਨੋ, ਕੋਈ ਕਾਰਵਾਈ ਕੋਈ ਨਹੀਂ ਹੋਈ ਜੀ।
ਅੱਛਾ, ਦਿੱਤੇ ਹੌਲ ਦਿੱਤੇ ਉਹਨਾਂ ਖੋਲ ਖਾਲ ਉਹਨਾਂ ਨੂੰ?
ਨਹੀਂ, ਉਹ ਰਾਤ ਤਾਂ ਹਨੇਰੇ ਕਰਕੇ ਉਹਨਾਂ ਨੂੰ ਹੌਲ ਰਾਤ ਉਹਨਾਂ ਨਾ ਹੀ ਉਹਨਾਂ ਵੀਡੀਓ ਕੋਈ ਬਣਾਈ ਜੀ, ਉਹ ਮਿਲੇ ਨਹੀਂ ਗੇ। ਬਾਕੀ ਦਿਨੇ ਆਪਾਂ ਵੇਖੇ ਨੇ ਤੇ ਹੌਲ ਮਿਲ ਗਏ ਨੇ ਜੀ।
ਅੱਛਾ, ਹੁਣ ਕਾਰਵਾਈ ਦੀ ਕੀ ਮੰਗ ਹੈ?
ਕਾਰਵਾਈ ਇਹੀ ਮੰਗ ਹੈ ਜੀ, ਬਸ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹੋਣੀ ਚਾਹੀਦੀ ਕਾਰਵਾਈ?
ਹਾਂਜੀ, ਫੁੱਲ ਕਾਰਵਾਈ ਹੋਣੀ ਚਾਹੀਦੀ।
ਨਾਮ ਤੁਹਾਡਾ?
ਸ਼ਰੀਫਾ।
ਹਾਂਜੀ?
ਸ਼ਰੀਫਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਦੁੱਲੇ ਵਾਲੇ ਤੇ ਉਹ ਕਾਕਾ ਸੀ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ?
ਉਹ ਨਾ ਰਾਤ ਆਏ ਤੇ ਰਾਤ ਉਹ ਪਿਓ ਪੁੱਤਰ ਜਾ ਕੇ ਗਲ ਪੈ ਗਏ ਨੇ ਤੇ ਗਲ ਪੈਂਦੇ ਅਸੀਂ ਇਧਰੋਂ ਗਏ ਤੇ ਸਾਡੇ ਵੀ ਖਿੱਚਾ ਧੋਈ ਕੀਤੀ ਦੋ ਮਾਵਾਂ ਧੀਆਂ ਨੇ। ਫਿਰ ਇਹ ਜਦੋਂ ਮੁੰਡਾ ਆਇਆ, ਉਹਦੇ ਗਲ ਬੰਦੇ ਆ ਕੇ ਪਏ ਨੇ, ਇਹਨਾਂ ਗੋਲੀ ਚਲਾਈ ਇੱਥੇ। ਅਸੀਂ ਕਾਕੇ ਨੂੰ ਘਰੇ ਲਾ ਲਿਆ ਅੰਦਰ। ਨਾ ਇਹਨਾਂ ਦਾ ਡੈਡੀ ਸੀ ਨਾ ਕੋਈ ਨਹੀਂ ਸੀ, ਤਿੰਨੇ ਹੈਗੇ ਸੀ, ਹੋਰ ਕੋਈ ਬੰਦਾ ਨਹੀਂ ਸੀ ਹੈਗਾ। ਉਹਨਾਂ 150 ਬੰਦਾ ਮੰਗਾਇਆ ਤੇ ਨਾ ਸਾਡਾ ਲੈ ਦਿੱਤਾ।
ਕੀ ਰੋਲਾ ਕੀ ਪਿਆ?
ਰੋਲਾ ਕੁਛ ਨਹੀਂ, ਲਈ ਰੈਂਪ ਦਾ ਹੀ ਸੀ ਬਸ ਇਹਨਾਂ ਦਾ।
ਕੀ ਰੈਂਪ ਕਿੱਥੇ ਹੈਗਾ?
ਉੱਥੇ ਉਹਨਾਂ ਦੇ ਬੂਹੇ ਅੱਗੇ ਆ।
ਜਿੱਥੋਂ ਲੰਘ ਕੇ ਆਉਂਦੇ?
ਹਾਂਜੀ।
ਅੱਛਾ।
ਤੇ ਉਹਨੇ ਇੰਨਾ ਕਿਹਾ, ਚੱਲ ਦਾਦਾ ਜੀ, ਚੱਲ ਤੁਸੀਂ ਇਹਨੂੰ ਰੈਂਪ ਥੋੜੇ ਥੱਲੇ ਕਰੋ, ਸਾਡੇ ਤੋਂ ਲੰਘਿਆ ਨਹੀਂ ਜਾਂਦਾ, ਵੀ ਬੁਲਟ ਦੀ ਐਸੀ ਵੀ ਟੁੱਟ ਗਈ, ਹੁਣ ਗੱਡੀ ਵੀ ਸਾਡੀ ਲੱਗੀ ਨਾਲ।
ਅੱਛਾ।
ਤੇ ਉਹ ਸਗੋਂ ਉਲਟਾ ਗਲ ਪੈ ਗਏ ਨੇ।
ਰੈਂਪ ਲੈ ਲੈ ਕੇ ਹੋਇਆ ਝਗੜਾ?
ਹਾਂਜੀ।
ਗੋਲੀਆਂ ਵੀ ਚਲਾਈਆਂ ਨੇ?
ਹਾਂਜੀ, ਗੋਲੀਆਂ ਇੱਥੇ ਘਰੇ ਆ ਚਲਾਈਆਂ ਉਹਨਾਂ ਨੇ।
ਭੰਨਤੋੜ ਵੀ ਕੀਤੀ?
ਹਾਂਜੀ।
ਇੱਟਾਂ ਰੋੜੇ?
ਇੱਟਾਂ ਰੋੜੇ ਚਲਾਏ ਨੇ, ਫਿਰ ਗੋਲੀਆਂ ਵੀ ਚੱਲੀਆਂ ਨੇ।
ਹਾਂ ਹਾਂ।
ਹਾਂ, ਤੇ ਅਸੀਂ ਕਾਕੇ ਨੂੰ ਸਿੱਧਾ ਉਹਦਾ ਭੱਜ ਕੇ ਅੰਦਰ ਲੁਕੋ ਲਿਆ ਕੱਲੇ ਨੂੰ, ਬਾਕੀ ਉਹਦੇ ਕੰਧਾਂ ਕੁੰਧਾਂ ਟੱਪ ਕੇ ਦੂਜੇ ਪਾਸੇ ਤੇ ਆਏ, ਤੀਜੇ ਪਾਸੇ, ਸਾਰੇ ਪਾਸੇ ਨੂੰ ਘੇਰਾ ਸਾਨੂੰ ਪਾਇਆ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ।
ਕਾਰਵਾਈ ਦੀ ਕੀ ਮੰਗ?
ਹਾਂ, ਇਹ ਹੋਵੇ ਦੀ ਜਿਹੜੀ ਸਾਨੂੰ ਇਹ ਅੱਜ ਤੇ ਪਿੱਛੇ ਇਹ ਨਾ ਕਰਨ ਦੇ ਕੋਈ ਵੀ ਗੱਲ।
ਹੋਣੀ ਚਾਹੀਦੀ? ਹੋਣੀ ਚਾਹੀਦੀ ਕਾਰਵਾਈ?
ਮੇਰੇ ਪੁੱਤਰ ਨੂੰ, ਹਾਂਜੀ।
ਨਾਮ ਤੁਹਾਡਾ?
ਹਾਂਜੀ, ਵੀਰਪਾਲ ਸਿੰਘ ਕੌਰ।
ਵੀਰਪਾਲ, ਕਿੱਥੋਂ ਆਏ ਬੜੇ?
ਪਿੰਡ ਦੁੱਲੇ ਵਾਲਾ।
ਅੱਛਾ, ਕੀ ਗੱਲਬਾਤ ਹੋਈ?
ਇਹ ਸਾਡਾ ਭਤੀਜਾ ਸੀ, ਉਹਦੇ ਚਾਚੀ ਆ। ਇਹ ਲੰਘਦੇ ਟੱਪਦੇ ਰੈਂਪ ਤੋਂ ਬਹੁਤ ਦੁਖੀ ਹੈ। ਜਿਹੜਾ ਜਾਂਦਾ ਆਂਦਾ, ਉਹ ਇੱਕ ਬੰਦਾ ਅੱਗੇ ਹੁੰਦਾ, ਇੱਕ ਪਿੱਛੇ ਹੁੰਦਾ, ਬਹੁਤ ਜ਼ਿਆਦਾ ਝਟਕਾ ਵੱਜਦਾ।
ਰੈਂਪ ਤੇ ਕੀ ਕਾਰਨ ਹੈ? ਹਾਈਟ ਉੱਚੀ, ਕੀ ਕਾਰਨ ਹੈ?
ਹਾਈਟ ਉੱਚੀ ਬਹੁਤ ਜ਼ਿਆਦਾ।
ਕੀ ਗੱਡੀਆਂ ਲੱਗਦੀ ਹੈ, ਕੀ ਕਰਨਾ ਉਹਦਾ ਕੋਈ ਚੀਜ਼ ਲੱਗਦੀ ਹੈ?
ਬਹੁਤ ਜ਼ਿਆਦਾ। ਜੇ ਮੋਟਰਸਾਈਕਲ ਲੰਘਾਈਏ ਤਾਂ ਕੋਈ ਬੱਚੇ ਲਿਜਾਈਦਾ, ਛੋਟੇ ਛੋਟੇ ਬੱਚੇ ਸਾਡੇ ਲਿਜਾਈਏ ਤੇ ਡਿੱਗਣ ਦਾ ਖਤਰਾ ਹੁੰਦਾ ਸਾਨੂੰ।
ਉਹਨਾਂ ਨੇ ਘਰ ਦੇ ਅੱਗੇ ਬਣਾਇਆ ਰੈਂਪ?
ਹਾਂਜੀ, ਘਰ ਦੇ ਅੱਗੇ ਬਣਾਇਆ, ਆਪ ਬਣਾਇਆ ਖੁਦ।
ਆਪ ਬਣਾਇਆ?
ਨਾ ਕੋਈ ਇਹਨਾਂ ਨੇ ਸਰਕਾਰੀ ਵੀ ਕੋਈ ਮੁਲਾਜ਼ਮ ਨਹੀਂ ਸੱਦੇ, ਨਹੀਂ ਕੋਈ ਕੁਛ ਨਹੀਂ ਸੱਦਿਆ। ਇਹਨਾਂ ਖੁਦ ਆਪਦੇ ਘਰੋਂ ਹੀ ਕਰਕੇ ਆਦਾ ਮਸਲਾ ਹੱਲ ਤੇ ਆਪ ਨਾ ਕੋਈ ਸਰਪੰਚ ਨੂੰ ਪੁੱਛਿਆ ਨਹੀਂ, ਕਿਸੇ ਨੂੰ ਨਹੀਂ, ਖੁਦ ਆਪਦੇ ਬੂਹੇ ਅੱਗੇ ਸੀਮੈਂਟ ਪਾਇਆ ਨਾ।
ਅੱਛਾ, ਹੁਣ ਤੁਹਾਡੇ ਕੀ
ਤੇ ਫਿਰ 10 ਦਿਨ ਇਹਨਾਂ ਬੰਦ ਕੀਤੀ ਰੱਖਿਆ ਰਿਹਾ, ਲਾਂਘਾ ਟਾਪਾ ਲੰਘਣ ਨਹੀਂ ਸੀ ਦਿੰਦੇ। ਫਿਰ ਲੋਕੀ ਦੁਨੀਆ ਸਾਰੀ ਉੱਤੋਂ ਦੀ ਜਾਂਦੀ ਸੀ ਇੱਧਰ ਦੀ।
ਹੁਣ ਤੁਸੀਂ ਰੋਕਿਆ ਤੇ ਕੀ ਗੱਲਬਾਤ ਹੋਈ?
ਹੁਣ ਰੋਕਾ ਤੇ ਭਤੀਜੇ ਦੇ ਗਲ ਪਏ ਆ ਕੇ ਗੋਲੀਆਂ ਚਲਾਈਆਂ ਤੇ ਕੁੱਟ ਮਾਰ ਵਾਹਵਾ ਕੀਤੀ ਆ।
ਹੂੰ ਹੂੰ
ਬੁੜੀਆਂ ਦੇ ਨਹੁੰ ਇਹਨਾਂ ਦੇ ਕੱਪੜੇ ਪਾੜ ਕੇ ਸੁੱਟ ਗਏ।
ਅੱਛਾ।
ਇਹਨੂੰ ਖਿੱਚਾ ਧੂਈ ਵਾਹਵਾ ਕੀਤੀ ਦੋ ਜਾਨੀਆਂ ਨੂੰ, ਦੱਸਦੇ ਪਏ ਤੁਹਾਨੂੰ ਪਹਿਲਾਂ ਵੀ।
ਅੱਛਾ।
ਤੇ ਹੁਣ ਇਹਨਾਂ ਦੀ ਪੂਰੀ ਕਾਰਵਾਈ ਸਖਤ ਕੀਤੀ ਜਾਵੇ। ਸਾਡੀ ਤਾਂ ਇਹ ਮਿਹਰਬਾਨੀ।
ਕਿੰਨੇ ਕੁ ਜਿਹੜੇ ਬੰਦੇ ਦਾਖਲ ਹੋ ਗਏ ਇਸ ਘਰ 'ਚ?
ਘਰ ਤੇ ਅਸੀਂ ਤਾਂ ਇੱਧਰ ਦੀ ਜਿੰਨੇ ਚਿਰ ਨੂੰ ਅਸੀਂ ਆਏ ਹਾਂ, ਅੱਗੋਂ ਗੋਲੀਆਂ ਮਾਰਨ ਲੱਗ ਗਏ ਸੀ। ਫਿਰ ਇਹਨਾਂ ਨੇ ਤਾਂ ਬੂਹੇ ਬਾਵੇ ਲਾਏ ਤੇ ਫਿਰ ਪਤਾ ਨਹੀਂ ਕੌਣ ਇੱਥੋਂ ਗਿਆ। ਸਾਰੇ ਇੱਧਰ ਨਹਿਰਾਂ ਨੂੰ ਭੱਜ ਪਏ ਸਾਰੇ ਦੁਨੀਆ। ਅੱਗੋਂ ਕਹਿ ਗਏ ਆ, ਇਹ ਤਾਂ ਖੁਸਰੇ ਆ, ਇਹਨੇ ਤਾਂ ਚੂੜੀਆਂ ਪਾਈਆਂ ਹੋਈਆਂ।
ਭੰਨ ਤੋੜ ਵੀ ਕੀਤੀ?
ਭੰਨ ਤੋੜ ਬਹੁਤ ਜ਼ਿਆਦਾ ਕੀਤੀ। ਨੁਕਸਾਨ ਕੀ ਪਤਾ ਕਿੰਨੇ ਕੁ ਦਾ ਕਿਸੇ ਦਾ ਹੋਇਆ, ਆਪਾਂ ਨੂੰ ਤਾਂ ਇੰਨਾ ਪਤਾ ਨਹੀਂ।
ਹੁਣ ਕਾਰਵਾਈ ਦੀ ਕੀ ਮੰਗ?
ਕਾਰਵਾਈ ਬਹੁਤ ਸਖਤ ਕਰ ਦੇਣੀ ਚਾਹੀਦੀ ਇੱਥੇ।
ਹੋਣੀ ਚਾਹੀਦੀ।
ਹਾਂਜੀ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਰ, ਇੱਕ ਦੁੱਲੇ ਵਾਲੇ ਦੇ ਵਿੱਚ ਮਾਮਲਾ ਹੈ ਜਿਹੜਾ ਉਹ ਮਤਲਬ ਲੈ ਕੇ ਆਇਆ ਆਪਣੇ ਸਪੀਡ ਬ੍ਰੇਕਰ ਨੂੰ ਲੈ ਕੇ।
ਰਾਤ ਰਾਤ 112 ਤੇ ਕੰਪਲੇਂਟ ਆਈ ਸੀ ਵੀ ਪਿੰਡ ਦੁੱਲੇ ਵਾਲੇ ਚਿੱਟਾ ਰੋੜੇ ਵਗੈਰਾ ਚੱਲ ਰਹੇ ਆ। ਸਾਡਾ ਥਾਣੇਦਾਰ ਐਸਆਈ ਜਗਤਾਰ ਸਿੰਘ ਗਿਆ ਸੀ ਉੱਥੇ, ਕੋਈ ਰੈਂਪ ਵਗੈਰਾ ਬਣਿਆ, ਉੱਥੋਂ ਲੰਘਣ ਤੋਂ ਦੋ ਤਰ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ, ਇੱਟਾਂ ਰੋੜੇ ਚੱਲੇ। ਵੈਰੀਫਾਈ ਕਰ ਰਹੇ ਹਾਂ, ਜੋ ਵੀ ਕੰਪਲੇਂਟ ਦੇ ਹਾਲਾਤ ਮੁਤਾਬਕ ਐਜ਼ ਪਰ ਲਾ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਸ਼ੁਰੂਆਤੀ ਜਿਹੜੀ ਜਾਂਚ ਦੇ ਵਿੱਚ ਤੁਸੀਂ ਪਾਇਆ ਗਿਆ ਵੀ ਮਤਲਬ ਇੱਟਾਂ ਰੋੜੇ ਚਲੇ, ਫਾਇਰਿੰਗ ਵੀ ਤੱਕ ਵੀ ਹੋਈ?
ਨਹੀਂ ਨਹੀਂ, ਅਜੇ ਇੱਟਾਂ ਰੋੜੇ ਵਾਲੀ ਗੱਲ ਹੀ ਸਾਨੂੰ ਪਤਾ ਲੱਗੀ ਹੈ, ਬਟ ਅਸੀਂ ਹਰ ਐਂਗਲ ਤੋਂ ਦੇਖ ਰਹੇ ਹਾਂ।
Sky News Punjab ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।